ਚੰਡੀਗੜ੍ਹ 'ਚ ਅਠਾਈ ਜੂਨ ਦੋ ਹਜ਼ਾਰ ਚੌਵੀ ਨੂੰ ਪੰਥ ਦੀ ਉੱਘੀ ਸ਼ਖਸੀਅਤ, ਨਾਮਵਰ ਕੀਰਤਨੀਏ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਸ਼ੇਰ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਇੱਕ ਸੌ ਪਚਾਸੀਵੀਂ ਬਰਸੀ ਮੌਕੇ ਪ੍ਰੈਸ ਕਲੱਬ ਚੰਡੀਗੜ੍ਹ ਵਿਖੇ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕਰਦਿਆਂ ਰਾਜਨੀਤਿਕ ਪਾਰਟੀ ਸ਼ੇਰ-ਏ-ਪੰਜਾਬ ਦਲ ਦਾ ਐਲਾਨ ਕੀਤਾ ਗਿਆ, ਜਿਸ ਦੌਰਾਨ ਪੱਤਰਕਾਰਾਂ ਨੂੰ ਸੰਬੋਧਿਤ ਕਰਦਿਆਂ ਭਾਈ ਵਡਾਲਾ ਨੇ ਪਾਰਟੀ ਦੇ ਗਠਨ ਦੇ ਕਾਰਨਾਂ ਸੰਬੰਧੀ ਜਾਣਕਾਰੀ ਦਿੰਦਿਆਂ ਕਿਹਾ ਹੈ ਕਿ ਕੇਂਦਰ ਅਤੇ ਪੰਜਾਬ ਦੀ ਰਾਜਨੀਤੀ ਵਿੱਚੋਂ ਪੰਜਾਬ ਅਤੇ ਪੰਥ ਦੇ ਹਿੱਤਾਂ ਨੂੰ ਲਗਾਤਾਰ ਅੱਖੋਂ ਪਰੋਖੇ ਕੀਤਾ ਜਾ ਰਿਹਾ ਹੈ। ਉਹ ਸੱਤਾ ਵਿੱਚ ਰਹਿਣ ਵਾਲੀਆਂ ਪਾਰਟੀਆਂ 'ਚ ਭਾਵੇਂ ਕਾਂਗਰਸ ਸਰਕਾਰ, ਅਕਾਲੀ, bjp ਜਾਂ ਹੁਣ aam aadmi party ਹੋਵੇ ਜਾਂ ਇਹਨਾਂ ਵਿੱਚ ਦਲ ਬਦਲੂ ਲੀਡਰ ਹੋਣ, ਇੱਥੋਂ ਤੱਕ ਕਿ ਪੰਜਾਬ ਦੀ ਖੇਤਰੀ ਪਾਰਟੀ ਹੋਣ ਦਾ ਦਾਅਵਾ ਕਰਨ ਵਾਲਾ ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਕੇਵਲ ਪਰਿਵਾਰ ਲਈ ਸੱਤਾ ਹਾਸਲ ਕਰਨਾ ਹੀ ਰਹਿ ਗਿਆ ਹੈ।
ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਰਹਿਨੁਮਾਈ ਹੇਠ ਉਹਨਾਂ ਨੂੰ ਯਾਦ ਕਰਦੇ ਹਾਂ। ਅੱਜ ਸ਼ੇਰ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿਨ੍ਹਾਂ ਦੀ ਇੱਕ ਸੌ ਪਚਾਸਵੀਂ ਬਰਸੀ ਹੈ, ਜਿਸ ਨੂੰ ਸਮਰਪਿਤ ਹੁੰਦਿਆਂ ਬਾਬਾ ਬੰਦਾ ਸਿੰਘ ਜੀ ਬਹਾਦਰ ਸਿੱਖ ਮਿਸਲਾਂ ਸ਼ੇਰ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਵੱਲੋਂ ਪੰਜਾਬ, ਪੰਜਾਬੀ, ਪੰਜਾਬੀਅਤ, ਮਨੁੱਖੀ ਅਧਿਕਾਰਾਂ ਲਈ ਬੇਗਮਪੁਰੇ ਦੀ ਗੱਲ ਕਰਦਿਆਂ ਆਜ਼ਾਦ ਫਿਜ਼ਾ ਦਾ ਨਿੱਘ ਦੇਣ ਲਈ ਸਮੁੱਚੀ ਮਾਨਵਤਾ ਵਾਸਤੇ ਸਰਕਾਰੇ ਖਾਲਸਾ ਨੂੰ ਸਥਾਪਿਤ ਕੀਤਾ ਗਿਆ ਔਰ ਜਿਨ੍ਹਾਂ ਦੀ ਰਹਿਨੁਮਾਈ ਹੇਠ ਹਰੇਕ ਵਰਗ ਨੇ ਬੜੇ ਫਖਰ ਨਾਲ ਖਾਸ ਆਦਮੀ ਬਣ ਕੇ ਜ਼ਿੰਦਗੀ ਜੀਵੀ, ਉਹ ਚਾਹੇ ਸਮਾਜਿਕ ਸੀ, ਚਾਹੇ ਧਾਰਮਿਕ ਸੀ, ਚਾਹੇ ਆਰਥਿਕ ਸੀ, ਚਾਹੇ ਰਾਜਨੀਤਿਕ ਸੀ, ਸਭ ਦੇ ਹੱਕ ਹਕੂਕ ਸਰਕਾਰੇ ਖਾਲਸਾ ਨੇ ਬਹਾਲ ਰੱਖੇ। ਔਰ ਸ਼ੇਰੇ ਪੰਜਾਬ ਦੇ ਅੱਖਾਂ ਮੀਟਣ ਤੋਂ ਬਾਅਦ ਜਦੋਂ ਇਹ ਸਰਕਾਰੇ ਖਾਲਸਾ ਦਾ ਸੂਰਜ ਅਸਤਿਆ, ਉਦੋਂ ਬਾਅਦ ਪੰਜਾਬ ਦੀ ਧਰਤੀ ਤੇ ਮੁੜ ਸਰਕਾਰੇ ਖਾਲਸਾ ਦਾ ਸੂਰਜ ਨਹੀਂ ਚੜ੍ਹਿਆ, ਜਿਸ ਦੇ ਕਾਰਨ ਪੰਜਾਬ ਦੀ ਬੇਚੈਨੀ, ਬਦਤਰ ਹਾਲਾਤ ਇੰਨੇ ਕੁ ਵੱਧ ਗਏ ਕਿ ਪੰਜਾਬ ਸਭ ਦਾ ਬਣਿਆ ਸੀ, ਪੰਜਾਬ ਦਾ ਕੋਈ ਨਹੀਂ ਬਣਿਆ। ਚਾਹੇ ਉਹ ਗੋਰਿਆਂ ਦੀਆਂ ਸਰਕਾਰਾਂ ਬਣੀਆਂ, ਕਾਂਗਰਸ ਪਾਰਟੀ ਦੀ ਸਰਕਾਰ ਬਣੀ, ਅਕਾਲੀ bjp ਸਰਕਾਰ ਬਣੀ, ਅੱਜ ਆਪ ਵਾਲਿਆਂ ਦੀ ਬਣੀ, ਇਹਨਾਂ ਸਾਰਿਆਂ ਦਾ ਪੰਜਾਬ ਬਣਿਆ, ਪਰ ਇਹ ਪਿਓ ਦੇ ਪੁੱਤ ਪੰਜਾਬ ਦੇ ਨਹੀਂ ਬਣੇ, ਜਿਹਦੇ ਕਾਰਨ ਬੇਚੈਨੀ, ਬਦਤਰ ਹਾਲਾਤ ਹੋਰ ਵਧੇ। ਚਾਹੇ ਉਹ ਕਤਲੋ ਗਾਰਤ ਹੈ, ਚਾਹੇ ਉਹ ਅਪਰਾਧਿਕ ਮਾਮਲੇ, ਚਾਹੇ ਉਹ ਨਸ਼ਿਆਂ ਦੀ ਦਲਦਲ ਹੈ, ਚਾਹੇ ਉਹ ਬੇਰੁਜ਼ਗਾਰੀ ਹੈ, ਚਾਹੇ ਉਹ ਕਿਸਾਨੀ ਸਮੱਸਿਆਵਾਂ, ਚਾਹੇ ਉਹ ਗੈਂਗਸਟਰ ਕਹਿ ਕੇ ਬੱਚੇ ਮਾਰੇ ਜਾਂਦੇ, ਚਾਹੇ ਉਹ ਅੱਤਵਾਦੀ ਕਹਿ ਕੇ ਜੇਲ੍ਹਾਂ 'ਚ ਡੱਕੇ ਜਾਂਦੇ, ਚਾਹੇ ਉਹ ਲੰਮੇ ਸਮੇਂ ਤੋਂ ਸਜ਼ਾਵਾਂ ਭੁਗਤਣ ਤੋਂ ਬਾਅਦ ਵੀ ਜੇਲ੍ਹਾਂ 'ਚ ਬੰਦ ਨੇ, ਚਾਹੇ ਪੰਜਾਬ ਦੇ ਪਾਣੀ ਨੇ, ਚਾਹੇ ਪੰਜਾਬ ਮਹਾ ਪੰਜਾਬ ਦੀ ਗੱਲ ਕਰਨੀ ਸੀ ਉਹ ਨਹੀਂ ਹੋਈ। ਇੱਥੋਂ ਤੱਕ ਕਿ ਹਰ ਪੱਖ ਤੋਂ ਪੰਜਾਬ ਨੂੰ ਜਲਾਲਤ ਵੱਲ ਨੂੰ ਤੋਰਿਆ ਗਿਆ। ਜਿਨ੍ਹਾਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦਿਆਂ ਔਰ ਇਹਦਾ ਸ਼ਿਕਾਰ ਅਸੀਂ ਖੁਦ ਵੀ ਹਾਂ। ਪਿਛਲੇ ਦਸ ਸਾਲ ਤੋਂ ਕਰੀਬਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਜ਼ਾਦੀ ਲਈ ਆਵਾਜ਼ ਦੇਣੀ, ਗੁਰੂ ਗ੍ਰੰਥ ਤੇ ਗੁਰੂ ਪੰਥ ਲਈ ਆਵਾਜ਼ ਦੇਣੀ, ਗੁਰੂ ਕੀਆਂ ਗੋਲਕਾਂ, ਗੁਰੂ ਕੀਆਂ ਜ਼ਮੀਨਾਂ, ਗੁਰੂ ਕੀਆਂ ਵਿਰਾਸਤਾਂ, ਗੁਰੂ ਕਾ ਇਤਿਹਾਸ, ਸਰਬੱਤ ਦਾ ਭਲਾ ਮੰਗਣ ਵਾਲਾ ਉਹ ਘਰ, ਜਿਸ ਵਾਸਤੇ ਵੱਡੇ ਪੱਧਰ ਤੇ ਆਵਾਜ਼ ਬੁਲੰਦ ਕੀਤੀ, ਪਰ ਸਰਕਾਰਾਂ ਦੀ ਨਲਾਇਕੀ, ਮਿਲੀ ਭੁਗਤ ਦੇ ਕਾਰਨ ਉਹ ਵੀ ਸਾਰਾ ਕੁਝ ਤਹਿਸ ਨਹਿਸ ਹੋਇਆ। ਅੱਜ ਪੰਥ ਸਿਵਿਆਂ ਤੱਕ ਲੈ ਗਏ। ਪੰਜਾਬ ਤੇ ਪੰਥ ਦੇ ਮਸਲੇ ਕਿੰਨੇ ਚੁੱਕਣੇ ਨੇ? ਤੇ ਅੱਜ ਪੰਜਾਬ ਦੇ ਲੋਕ, ਪੰਥ ਮਹਿਸੂਸ ਕਰਦਾ ਹੈ ਸਰਕਾਰੇ ਖਾਲਸਾ ਤੇ ਸ਼ੇਰੇ ਪੰਜਾਬ ਦੀ ਮੁੜ ਅੱਜ ਪੰਜਾਬ ਨੂੰ ਜ਼ਰੂਰਤ ਹੈ, ਜਿਸ ਦੀ ਭਰਪਾਈ ਲਈ, ਜਿਸ ਦੀ ਤਰਜਮਾਨੀ ਲਈ ਅੱਜ ਅਸੀਂ ਸ਼ੇਰੇ ਪੰਜਾਬ ਦੀ ਇੱਕ ਸੌ ਪਚਾਸਵੀਂ ਬਰਸੀ ਮੌਕੇ ਸ਼ੇਰੇ ਪੰਜਾਬ ਦਲ ਦਾ ਐਲਾਨ ਕਰਦੇ ਹਾਂ।
ਬੋਲੇ ਸੋ ਨਿਹਾਲ।
ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਅਸੀਂ ਆਪਣੇ ਬਜ਼ੁਰਗਾਂ ਦੇ ਨਕਸ਼ੇ ਕਦਮ ਚੱਲਦੇ ਹੋਏ ਸ਼ੇਰੇ ਪੰਜਾਬ ਦਲ ਦਾ ਐਲਾਨ ਕਰਦੇ ਹਾਂ। ਇਸ ਦਲ ਦੇ ਵਿੱਚ ਜਾਤੀਵਾਦ, ਨਸਲਵਾਦ, ਭੇਦਭਾਵ ਬਿਲਕੁਲ ਨਹੀਂ ਹੋਵੇਗਾ।
ਇਸ ਦੇ ਵਿੱਚ ਸਾਂਝੀਵਾਲਤਾ, ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਕੇ ਇੱਕ ਥਾਂ ਇੱਕ ਸੂਤ ਵਿੱਚ ਪਰੋਣ ਦੀ ਗੱਲ ਹੋ। ਔਰ ਜਿਹੜੀ ਨੌਜਵਾਨੀ ਸਿਆਸੀ ਲੀਡਰ ਤੇ ਸਿਆਸੀ ਪਾਰਟੀਆਂ ਤੋਂ ਨਿਰਾਸ਼ ਹੋ ਕੇ ਪੰਜਾਬ ਦੀ ਧਰਤੀ ਨੂੰ ਛੱਡ ਕੇ ਪ੍ਰਵਾਸ ਦਾ ਰਾਹ ਫੜੀ ਬੈਠੀ, ਰਾਜਨੀਤੀ ਤੋਂ ਅੱਕ ਤੇ ਥੱਕ ਚੁੱਕੀ ਹੈ, ਉਹਨਾਂ ਵਾਸਤੇ ਇੱਕ ਇਹ ਨਵਾਂ ਪਲੇਟਫਾਰਮ ਹੋ। ਪੰਜਾਬ ਹਿਤੈਸ਼ੀ ਸਮਾਜਿਕ ਸੰਸਥਾਵਾਂ ਜਿਹੜੀਆਂ ਲੋਕਾਈ ਦੇ ਭਲੇ ਵਾਸਤੇ ਕਾਰਜ ਕਰਦੀਆਂ ਨੇ, ਉਹਨਾਂ ਸਾਰਿਆਂ ਨੂੰ ਅੱਜ ਅਸੀਂ ਇੱਥੋਂ ਸੱਦਾ ਵੀ ਦਿੰਦੇ ਹਾਂ, ਆਓ ਸਾਰੇ ਸਰਕਾਰੇ ਖਾਲਸਾ ਵਾਸਤੇ ਲਾਮਬੰਦ ਹੋਈਏ। ਤੇ ਸਰਕਾਰੇ ਖਾਲਸਾ ਤੋਂ ਭਾਵ ਫਿਰਕਾ ਪ੍ਰਸਤੀ ਦੀ ਸਰਕਾਰ ਨਹੀਂ, ਲੋਕਤੰਤਰ ਦੀ ਉਹ ਸਰਕਾਰ ਜਿਹੜੀ ਕਿਸੇ ਵੋਟ ਤੇ ਨੋਟ ਕਰਕੇ ਫੈਸਲੇ ਨਹੀਂ ਲੈਂਦੀ, ਜਿਹੜੀ ਜਮਹੂਰੀਅਤ ਨੂੰ ਮੁੱਖ ਰੱਖ ਕੇ, ਸੰਵਿਧਾਨ ਤੇ ਕਾਨੂੰਨ ਨੂੰ ਮੁੱਖ ਰੱਖ ਕੇ ਜਿੰਨੇ ਹਮੇਸ਼ਾ ਫੈਸਲੇ ਕੀਤੇ ਨੇ। ਔਰ ਵੱਡੀ ਗੱਲ, ਸਰਕਾਰੇ ਖਾਲਸਾ ਵੇਲੇ ਨਾ ਕਿਸੇ ਦੀ ਮਸੀਤ ਢੱਠੀ, ਨਾ ਕਿਸੇ ਦਾ ਮੰਦਰ ਤੇ ਨਾ ਕਿਸੇ ਦਾ ਗੁਰਦੁਆਰਾ। ਇੱਥੋਂ ਤੱਕ ਕਿ ਸਾਰਿਆਂ ਤੇ ਸੋਨਾ ਤਾਂ ਲੱਗਿਆ ਪਰ ਢਾਇਆ ਕਿਸੇ ਨੂੰ ਨਹੀਂ ਗਿਆ, ਨਜਾਇਜ਼ ਕਿਸੇ ਨੂੰ ਨਹੀਂ ਮਾਰਿਆ ਗਿਆ। ਜੇ ਮੈਂ ਆਰਥਿਕਤਾ ਦੀ ਗੱਲ ਕਰਾਂ ਤੇ ਉਹ ਉਸ ਵਕਤ ਦੇ ਜਿਹੜੇ ਸਾਡੇ ਦਮੜੇ ਸਨ ਸ਼ੇਰੇ ਪੰਜਾਬ ਦੇ, ਉਹ ਕਾਗਜ਼ਾਂ ਦੇ ਨਹੀਂ ਸਨ। ਸੋਨੇ, ਚਾਂਦੀ, ਤਾਂਬਾ, ਸਿੱਕਾ, ਸਿਲਵਰ, ਇਸ ਤਰ੍ਹਾਂ ਦੀਆਂ ਚੀਜ਼ਾਂ ਵਰਤੀਆਂ ਗਈਆਂ। ਕਾਰਨ ਸ਼ੇਰੇ ਪੰਜਾਬ ਅੱਖਾਂ ਮੀਟ ਗਿਆ ਤੇ ਉਹਦੀ ਪਰਜਾ ਕਾਗਜ਼ ਦੇ ਟੁਕੜਿਆਂ 'ਚ ਕਿਤੇ ਖਤਮ ਨਾ ਹੋ ਜਾਏ, ਉਹ ਸੋਨੇ ਚਾਂਦੀ ਨੂੰ ਮੁੜ ਵੇਚ ਕੇ ਆਪਣੇ ਪੈਰਾਂ ਸਿਰ ਖੜੇ। ਪੂਰੀ ਮਾਡਲ ਸ਼ੇਰੇ ਪੰਜਾਬ ਦਾ ਚਾਹੀਦਾ ਹੋ, ਅੱਜ ਬਹਾਲ ਕਰ ਲਓ, ਅੱਜ ਸਾਡੇ ਬੱਚੇ ਪ੍ਰਵਾਸ ਤੋਂ ਬਚ ਜਾਣਗੇ। ਜਿੱਥੇ ਉਹਨਾਂ ਬੱਚਿਆਂ ਦਾ ਤੁਸੀਂ ਹਵਾਲਾ ਦੇ ਰਹੇ ਹੋ, ਉੱਥੇ ਮੈਂ ਵੀ ਇੱਕ ਤੁਹਾਡਾ ਬੱਚਾ ਤੁਹਾਡੇ 'ਚ ਬੈਠਾ ਹੋਇਆ ਆ। ਦਰਬਾਰ ਸਾਹਿਬ ਤੋਂ ਮੇਰੀ ਨੌਕਰੀ ਖੋਹ ਲਈ ਗਈ ਆ, ਮੇਰੇ ਕੋਲੇ ਵੀ ਵੀਜ਼ੇ ਹੈਗੇ, ਮੈਂ ਵੀ ਅਮਰੀਕਾ ਜਾ ਕੇ ਬੈਠ ਸਕਦਾ ਆ, ਪਰ ਤੁਹਾਡੀ ਆਵਾਜ਼ ਜਿਹੜੀ ਤੁਸੀਂ ਦੇ ਰਹੇ ਹੋ, ਇਹਨੂੰ ਆਪਣੀ ਆਵਾਜ਼ ਸਮਝ ਕੇ ਦੋ ਹਜ਼ਾਰ ਸੋਲਾਂ ਤੋਂ ਲੜਦਾ ਆ ਰਿਹਾ ਆ। ਅਰਦਾਸ ਕਰਿਓ ਕਿ ਤੁਸੀਂ ਸਿਰ ਤੇ ਹੱਥ ਰੱਖਿਓ, ਇਹ ਜੋ ਕੁਝ ਤੁਸੀਂ ਸੋਚਿਆ ਇਹ ਕਰਕੇ ਦਿਖਾਵਾਂਗੇ। ਨਹੀਂ ਕਰਦੇ ਤੇ ਦੂਜੇ ਬੰਨੇ ਤੁਹਾਨੂੰ ਅਹਿਦਨਾਮਾ ਵੀ ਦਿਆਂਗੇ ਆਉਣ ਵਾਲੇ ਸਮੇਂ 'ਚ, ਫਿਰ ਤੁਸੀਂ ਉਹਨਾਂ ਨਾਲ ਕੀ ਕਰੋਗੇ ਜਿਹੜੇ ਮੁੱਕਰ ਜਾਣ।
ਵਡਾਲਾ ਸਾਹਿਬ ਜਿੱਦਾਂ।
ਬੋਲੇ ਸੋ ਨਿਹਾਲ।
ਵਡਾਲਾ ਵਡਾਲਾ ਸਾਹਿਬ, ਪੰਥਕ ਧਿਰਾਂ ਚੋਂ ਕੋਈ ਵੀ ਜਦੋਂ ਵੱਖ ਹੋ ਕੇ ਚੱਲਣ ਦੀ ਕੋਸ਼ਿਸ਼ ਕਰਦਾ ਹੈ ਤੇ ਉਹਦੇ ਉੱਤੇ ਇੱਕ ਲੇਬਲ ਸਭ ਤੋਂ ਪਹਿਲਾਂ ਲੱਗਦਾ ਹੈ ਕਿ ਇਹ ਏਜੰਸੀਆਂ ਦੇ ਬੰਦੇ ਆ, ਚਾਹੇ ਉਹ ਆਜ਼ਾਦ ਉਮੀਦਵਾਰ ਦੋ ਜਿੱਤੇ ਲੋਕ ਸਭਾ ਚੋਣਾਂ ਵਿੱਚ, ਉਹਦੇ ਵਿੱਚੋਂ ਅੰਮ੍ਰਿਤਪਾਲ ਸਿੰਘ ਨੂੰ ਵੀ ਸ਼੍ਰੋਮਣੀ ਅਕਾਲੀ ਦਲ ਦੀਆਂ ਬਾਕੀ ਧਿਰਾਂ ਨੇ ਸ਼ੱਕ ਦੀ ਨਜ਼ਰ ਨਾਲ ਵੇਖਿਆ, ਸਾਥ ਨਹੀਂ ਦਿੱਤਾ। ਤਾਂ ਤੁਹਾਡੀ ਇਸ ਨਵੇਂ ਦਲ ਨੂੰ ਸ਼ੱਕ ਦੀ ਨਜ਼ਰ ਨਾਲ ਕੋਈ ਨਾ ਵੇਖੇ, ਕੋਈ ਨਹੀਂ ਚਲਾ ਰਿਹਾ, ਇਹਦੇ ਵਿੱਚ ਭਰੋਸਾ ਕਿਵੇਂ ਕਾਇਮ ਕਰੋ?
ਹਾਂ, ਇਹਦੇ ਵਿੱਚ ਅਸੀਂ ਬੜੀ ਬਰੀਕੀ ਦੇ ਨਾਲ ਇਹ ਚੀਜ਼ਾਂ ਨੂੰ ਧਿਆਨ 'ਚ ਰੱਖਾਂਗੇ। ਜਿਹੜੇ ਲੋਕ ਪੰਜਾਬ ਹਤੈਸ਼ੀ ਜਾਂ ਪੰਥ ਹਤੈਸ਼ੀ ਸੋਚ ਰੱਖਦੇ ਨੇ, ਉਹ ਜਿੱਥੇ ਜਿੱਥੇ ਵੀ ਲੜ ਰਹੇ ਨੇ, ਉਹਨਾਂ ਦੇ ਨਾਲ ਵੀ ਚੱਲਾਂਗੇ ਤੇ ਉਹਨਾਂ ਨੂੰ ਨਾਲ ਵੀ ਲੈ ਕੇ ਤੁਰਾਂਗੇ। ਉਹਨਾਂ ਦੀ ਪਛਾਣ ਪਤਾ ਕੀ ਹੁੰਦੀ ਹੈ? ਮੂੰਹ ਤੇ ਕੁਝ ਹੋਰ ਕਹਿਣਾ ਤੇ ਪਿੱਠ ਪਿੱਛੇ ਕੁਝ ਹੋਰ ਕਹਿਣਾ। ਇਹ ਦੋਗਲੇ ਬੰਦੇ ਲਾਂਭੇ ਕੀਤੇ ਜਾਣਗੇ। ਜਿਹੜੇ ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਲੱਛਣ। ਇਹ ਬ੍ਰਹਮ ਗਿਆਨੀਆਂ ਦੇ ਲੱਛਣ ਹੁੰਦੇ ਨੇ। ਕਮਿਟਡ ਲੋਕ ਜਿਨ੍ਹਾਂ ਦੇ ਨਾਲ ਅਸੀਂ ਤੁਰਾਂਗੇ, ਜਿਨ੍ਹਾਂ ਨੂੰ ਅਸੀਂ ਨਾਲ ਤੋਰਾਂਗੇ, ਅਸੀਂ ਅਹਿਦਨਾਮਾ ਭਰਾਵਾਂਗੇ, ਉਹਦੇ ਤੇ ਬਕਾਇਦਾ ਦਸਤਖਤ ਹੋਣਗੇ, ਐਗਰੀਮੈਂਟ ਹੋਊਗਾ, ਅਦਾਲਤੀ ਸਰਕਾਰੀ ਕਾਗਜ਼ ਤੇ ਹੋਊਗਾ, ਦਸ ਸਾਲ ਦੀ ਕੈਦ ਤੇ ਦੋ ਕਰੋੜ ਦਾ ਜੁਰਮਾਨਾ ਵੀ ਲਿਖਿਆ ਜਾਊ ਜਿਹੜਾ ਕਮਿਟਮੈਂਟ ਤੋਂ ਭੱਜੂ।
ਅਕਾਲੀ ਦਲ ਤੋਂ ਬਿਨਾਂ ਹੋਰ ਕਿਸੇ ਪੰਥਕ ਜਮਾਤ ਦੇ ਨਾਲ ਅਲਾਈਅੰਸ ਹੋ ਸਕਦਾ ਜੀ?
ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਨਾਲ ਲੈ ਕੇ ਚੱਲੋਗੇ ਵਡਾਲਾ ਸਾਹਿਬ? ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਨਾਲ ਲੈ ਕੇ ਚੱਲੋਗੇ?
ਸ਼ੇਰੇ ਪੰਜਾਬ ਦੀ ਵਜ਼ਾਰਤ ਵਿੱਚ ਮੋਹਕਮ ਚੰਦ ਵੀ ਬਹਿੰਦਾ ਸੀ, ਅਜੀਜ਼ੁਦੀਨ ਵੀ ਬਹਿੰਦਾ ਸੀ, ਹਰੀ ਸਿੰਘ ਨਲੂਆ ਵੀ ਬੈਠਦਾ ਸੀ, ਸਰਦਾਰ ਸ਼ਾਮ ਸਿੰਘ ਅਟਾਰੀ ਤੇ ਅਕਾਲੀ ਫੂਲਾ ਸਿੰਘ ਵੀ ਬੈਠਦੇ ਸਨ। ਇੱਥੇ ਖਾਲਸ ਤੋਂ ਭਾਵ ਮਾਨਸ ਕੀ ਜਾਤ ਸਭੈ ਇੱਕ ਪਹਿਚਾਨ ਕੋ। ਜਿੱਥੇ ਕੇਵਲ ਲਾ ਐਂਡ ਆਰਡਰ ਦੀ ਗੱਲ ਹੋ, ਇੱਥੇ ਵੋਟ ਤੇ ਨੋਟ ਆਪਣੇ ਤੇ ਪਰਾਏ ਨੂੰ ਵੇਖ ਕੇ ਫੈਸਲਾ ਨਹੀਂ ਲਿਆ ਜਾਏਗਾ। ਔਰ ਫਿਰ ਬੇਨਤੀ ਕਰਾਂਗਾ, ਪੰਜਾਬ ਤੇ ਪੰਥ ਲਈ ਐਗਰੀਮੈਂਟ ਲਿਖਣ ਵਾਲੇ ਸਰਕਾਰੀ ਖਾਲਸਾ ਦੇ ਨਾਲ ਸਾਡੇ ਐਗਰੀਮੈਂਟ ਹੋਣ।
ਇਹ ਜਿੰਨੀਆਂ ਵੀ ਰਾਜਸੀ ਪਾਰਟੀਆਂ ਹੁਣ ਤੱਕ ਨਵੀਆਂ-ਨਵੀਆਂ ਬਣੀਆਂ ਨੇ, ਟੁੱਟ ਕੇ ਬਣੀਆਂ ਨੇ, ਉਹਨਾਂ ਦਾ ਵੀ ਏਜੰਡਾ ਇੱਕ ਹੀ ਰਿਹਾ। ਜੇ ਪਾਰਲੀਮਾਨੀ ਸਿਸਟਮ ਦੇ ਅੰਦਰ ਤੁਸੀਂ ਵੀ ਆਪਣੀ ਚੋਣਾਂ ਲੜਦੇ ਹੋ ਤੇ ਤੁਹਾਡੇ ਕੋਲ ਇਹਦਾ ਕੀ ਬਦਲ ਹੈ?
ਸਾਡੇ ਕੋਲ ਬਦਲ ਹੋਗਾ ਕਿ ਅਸੀਂ ਦਿੱਲੀ ਤੋਂ ਪਰੋਸ ਕੇ ਨਹੀਂ ਆਏ ਹੋਏ। ਅਸੀਂ ਕਰਤਾਰਪੁਰ ਦਾ ਮਾਡਲ ਗੁਰੂ ਰਾਮਦਾਸ ਜੀ ਦੇ ਚਰਨਾਂ ਚੋਂ ਤੇ ਸ਼ੇਰੇ ਪੰਜਾਬ ਦੀ ਉਹ ਸੋਚ ਬਾਬਾ ਬੰਦਾ ਸਿੰਘ ਬਹਾਦਰ, ਜਿਨੇ ਪੂਰੇ ਭਾਰਤ ਦੇ ਲੋਕਾਂ ਦੀਆਂ ਜ਼ਮੀਨਾਂ ਲੋਕਾਂ ਦੇ ਨਾਂ ਕਰਾ ਕੇ ਦੱਸ ਦਿੱਤਾ, ਸਰਕਾਰੀ ਖਾਲਸਾ ਤੋਂ ਬਿਨਾਂ ਕਦੇ ਹੱਕ ਬਹਾਲ ਨਹੀਂ ਹੋ ਸਕਦੇ। ਇੱਥੇ ਮੁਗਲੀਆ ਸਲਤਨਤ ਆਈ, ਉਹਨੇ ਮੰਦਰ ਤੋੜੇ, ਉਹਨੇ ਗੁਰਦੁਆਰੇ ਤੋੜੇ। ਅੱਜ ਰਾਮ ਰਾਜ ਬਣਿਆ, ਮੰਦਰ ਵੀ ਟੁੱਟੇ, ਮੰਦਰ ਬਣੇ। ਮੈਂ ਤਰਕ ਨਹੀਂ ਕਰ ਰਿਹਾ, ਸੱਚਾਈ ਬਿਆਨ ਕਰ ਰਿਹਾ। ਮਸੀਤਾਂ ਵੀ ਟੁੱਟੀਆਂ ਤੇ ਗੁਰਦੁਆਰੇ ਡਾਂਗ ਮਾਰ ਸਭ ਮੰਦਰ ਬਣਾ ਦਿੱਤੇ। ਅਸੀਂ ਕਿੰਨੀ ਵਾਰੀ ਉਹਦੇ ਮਾਰਚ ਕੱਢ ਚੁੱਕੇ। ਗਿਆਨ ਗੋਦੜੀ ਮੰਦਰ ਬਣਾਇਆ ਗਿਆ, ਪੌਹਾ ਸਾਹਿਬ ਗੁਰਦੁਆਰਾ ਮੰਦਰ ਬਣਾਇਆ ਗਿਆ। ਲੋੜ ਕੀ ਸੀ? ਮੰਦਰ ਨੂੰ ਮੰਦਰ, ਗੁਰਦੁਆਰੇ ਨੂੰ ਗੁਰਦੁਆਰਾ, ਔਰ ਮਸੀਤ ਨੂੰ ਮਸੀਤ ਰਹਿਣ ਦੇ ਵਿੱਚ ਸਾਡੇ ਨੂੰ ਕੀ ਦਿੱਕਤ ਹੈ? ਕਿਸੇ ਦੀ ਆਇਡੈਂਟੀਟੀ ਖਤਮ ਕਰਨੀ ਤੇ ਆਪਣੀ ਥੋਪਣੀ, ਇਹ ਉਹਨਾਂ ਦਾ ਹੋ ਸਕਦਾ ਹੈ, ਪਰ ਸਰਕਾਰੀ ਖਾਲਸਾ ਦਾ ਹੋਊਗਾ। ਇਹ ਸਭੇ ਸਾਂਝੀਵਾਲ ਸਦਾਇਨ ਤੋਂ ਕਿਸੇ ਨਾ ਦੀਸੈ ਬਾਹਰਾ ਜੀਓ। ਇਸ ਲਈ ਸਾਡੀ ਪਾਲਿਸੀ ਉਹਨਾਂ ਤੋਂ ਵੱਖਰੀ ਹੈ। ਉਹ ਚੌਧਰ ਲਈ, ਕੁਰਸੀ ਲਈ, ਪੈਸੇ ਲਈ ਲੀਡਰ ਬਣਦੇ ਨੇ, ਅਸੀਂ ਘਰ ਫੂਕ ਕੇ ਅੱਗੇ ਤੁਰ ਰਹੇ।
ਜੀ।
ਫਰਕ ਹੈ।
ਇੱਕ ਅੱਜ ਦਾ ਹੁਣ ਅਹ, ਆਪਣਾ ਅੰਮ੍ਰਿਤਪਾਲ ਦੀ ਗੱਲ ਲੈ ਲਓ, ਹੁਣ ਉਹ- ਉੱਥੋਂ ਦੇ ਜਿਹੜੇ ਚਾਰ ਲੱਖ ਲੋਕਾਂ ਨੇ ਮਤਲਬ ਉਹਦੇ ਚ ਰੋਡ ਉਹਦੇ ਹੱਕ ਵਿੱਚ ਤੁਰਨਗੇ। ਕੀ ਜਦ ਹੁਣ ਇਸ ਤਰ੍ਹਾਂ ਉਹ ਸਾਰਾ ਤੁਰ ਰਿਹਾ ਹੈ, ਕੀ ਤੁਸੀਂ ਵੀ ਉਹਨਾਂ ਨਾਲ ਕੋਈ ਸਪੋਰਟ ਤੇ ਕੋਈ ਅੱਗੇ ਕੋਈ ਗੱਲ ਕਰੋਗੇ ਉਹਨਾਂ ਨੂੰ ਬਾਅਦ?
ਬਿਲਕੁਲ ਜੀ, ਜਿੱਥੇ ਮਨੁੱਖੀ ਅਧਿਕਾਰਾਂ ਦੀ ਗੱਲ ਆ ਗਈ ਭਾਈ ਸਾਹਿਬ, ਉੱਥੇ ਕੋਈ ਵੀ ਹੋਵੇ, ਮੈਂ ਵਾਰ-ਵਾਰ ਬੇਨਤੀ ਕਰਦਾ, ਕਿਸੇ ਬੰਦੇ ਨੂੰ ਨਿਸ਼ਾਨਾ ਬਣਾ ਕੇ ਆਪਣੇ ਤੇ ਪਰਾਏ ਦਾ ਫਰਕ ਪੈਦਾ ਨਾ ਕਰੀਏ। ਉੱਥੇ ਬੰਦੀਆਂ ਦੇ ਵਿੱਚ ਮੁਸਲਮਾਨ ਵੀ ਬੈਠੇ, ਹਿੰਦੂ ਭਰਾ ਵੀ ਬੈਠੇ, ਈਸਾਈ ਵੀ ਬੈਠੇ ਆ, ਸਾਡੇ ਵੀ ਬੈਠੇ ਆ। ਜਿਹੜੇ ਮਨੁੱਖੀ ਅਧਿਕਾਰਾਂ ਤੋਂ, ਸੰਵਿਧਾਨ ਕਾਨੂੰਨ ਤੋਂ ਬਾਹਰ ਜਾ ਕੇ ਨਜਾਇਜ਼ ਟੰਗੇ ਨੇ, ਉਹਨਾਂ ਦੇ ਨਾਲ ਸੀ, ਹਾਂ, ਤੇ ਅੱਗੇ ਵੀ ਹੋਵਾਂਗੇ।
ਇੱਕ ਵਡਾਲਾ ਸਾਹਿਬ, ਸਵਾਲ ਹੋਰ ਹੈ ਕਿ ਜਿੰਨੀਆਂ ਵੀ ਸਾਡੀਆਂ ਧਾਰਮਿਕ ਜਥੇਬੰਦੀਆਂ ਨੇ ਜਾਂ ਜਿੰਨੇ ਵੀ ਸਾਡੀਆਂ ਸਿਆਸੀ ਪਾਰਟੀਆਂ ਨੇ, ਅਕਾਲੀ ਦਲ ਮਤਲਬ ਸਿੱਖਾਂ ਨਾਲ ਸੰਬੰਧਿਤ, ਉਹ ਸਾਰੀਆਂ ਹੀ ਕਹਿੰਦੀਆਂ ਨੇ ਵੀ ਅਸੀਂ ਪੰਥਕ ਮੁੱਦਿਆਂ ਤੇ ਲੜਦੀਆਂ। ਇਹ ਪੰਥਕ ਮੁੱਦੇ ਹੈ ਕਿਹੜੇ ਨੇ ਜਿਹੜੇ ਸਾਰੇ ਕਹਿੰਦੇ ਵੀ ਅਸੀਂ ਪੰਥਕ ਮੁੱਦੇ ਲੈ ਕੇ ਚੱਲੇ ਹਾਂ?
ਹਾਂ, ਇਹਨਾਂ ਨੇ ਗੁੰਮਰਾਹ ਕੀਤਾ ਜੀ, ਪੰਥ ਦਾ ਨਾਮ ਵਰਤ ਕੇ ਲੋਕਾਂ ਨੂੰ ਬੁੱਧੂ ਬਣਾਇਆ। ਪੰਥ ਕੀ ਸੀ? ਮਨੁੱਖੀ ਅਧਿਕਾਰ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਪੰਥ ਤਾਂ ਆ ਸੀ। ਔਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਖਾਲਸੇ ਦੀ ਸਾਜਨਾ ਕੀਤੀ, ਆਪਣਾ ਟੱਬਰ ਵੀ ਸਾਹਮਣੇ ਬਿਠਾਇਆ ਆ। ਪੰਚਾਇਤ ਲੋਕਾਂ ਚੋਂ ਚੁਣੀ, ਆਪਣੇ ਚੋਂ ਨਹੀਂ। ਇਹ ਕਿਹੜੇ ਲੋਕ ਨੇ? ਕਦੇ ਪਿਓ ਤੇ ਕਦੇ ਪੁੱਤ, ਭਾਵੇਂ ਅਮਲੀ ਕਿਉਂ ਨਾ ਹੋਵੇ, ਬਸ ਮੁੱਖ ਮੰਤਰੀ ਬਣਾਉਣਾ। ਦੂਜੇ ਬੰਨੇ ਜਿਹੜੇ ਪੰਥਕ ਅਖਵਾਉਣ ਵਾਲੇ ਨੇ, ਭਾਵੇਂ ਅਮਲੀ ਕਿਉਂ ਨਾ ਹੋਣ, ਬਸ ਜੀ ਇਹੀ ਵਾਰਸ ਹੈ, ਤੁਹਾਡਾ ਨਹੀਂ ਆਉਣ ਦੇਣਾ। ਇਸ ਲਈ ਇਸ ਸਿਲਸਿਲੇ ਚੋਂ ਆਪਾਂ ਨੂੰ ਨਿਕਲਣਾ।
ਇਸ ਦਲ ਦੀ ਆਰੰਭਤਾ ਤੋਂ ਪਹਿਲਾਂ ਤੁਹਾਡਾ ਸਿੱਖ ਸਦਭਾਵਨਾ ਦਲ ਵੀ ਹੈ, ਕੀ ਲੱਗਦਾ ਕਿ ਦੋਨਾਂ ਦਾ ਅਲਾਇੰਸ ਹੋ ਕੇ ਚੱਲੇਗਾ ਜਾਂ ਪਹਿਲੇ ਵੀ?
ਸਿੱਖ ਸਦਭਾਵਨਾ ਦਲ ਸਾਡੀ ਧਾਰਮਿਕ ਉੱਥੇ ਰਹਿਣਾ, ਉਹਨੇ ਕਾਰਜ ਕਰਨੇ ਨੇ ਜਿਹੜੇ ਗੁਰੂ ਪੰਥ ਵੱਲੋਂ ਮਾਨਵਤਾ ਲਈ ਹਰ ਤਰ੍ਹਾਂ ਦੇ ਲੱਗੇ ਹੋਏ ਨੇ। ਤੇ ਵੀ ਬੇਨਤੀ ਕਰਾਂ, ਧਰਮ ਲਾ ਐਂਡ ਆਰਡਰ ਹੈ, ਧਰਮ ਕੋਈ ਫਿਰਕਾ ਪ੍ਰਸਤੀ ਨਹੀਂ। ਅਸੀਂ ਵਾਰ-ਵਾਰ ਕਹਿੰਦੇ ਧਰਮ ਦੇ ਨਾਂ ਤੇ ਲੜ ਰਹੇ, ਗੁੰਮਰਾਹ ਕੀਤਾ ਗਿਆ। ਧਰਮ ਇੱਕ ਡਿਸਪਲਿਨ ਹੈ ਜਿਹੜਾ ਸਾਰਿਆਂ ਨੂੰ ਜੀਓ ਤੇ ਜੀਣ ਦਿਓ ਦੀ ਗੱਲ ਕਰਦਾ ਹੈ, ਨਿਰਭਉ ਤੇ ਨਿਰਵੈਰ ਦੀ ਗੱਲ ਕਰਦਾ ਹੈ, ਉਹ ਧਰਮ ਨੂੰ ਆਖਿਆ ਜਾਂਦਾ ਹੈ। ਇਹ ਕਿਹੜੇ ਧਰਮ ਨੇ? ਉਹਦਾ ਸਿਰ ਉਹ ਵੱਢ ਰਿਹਾ, ਉਹਦਾ ਉਹ ਵੱਢ ਰਿਹਾ, ਉਹਨੂੰ ਉਹ ਲੁੱਟਣਾ ਚਾਹੁੰਦਾ ਹੈ, ਉਹਦੀ ਇੱਜ਼ਤ ਉਹ ਬਰਬਾਦ ਕਰਨੀ ਚਾਹੁੰਦਾ ਹੈ। ਇਹ ਕਿਹੜੀਆਂ ਨੀਤੀਆਂ ਤੇ ਕਿਹੜੇ ਧਰਮ?
ਇਹ ਸ਼ੇਰੇ ਪੰਜਾਬ ਦੀ ਜਿਹੜੀ ਜਿਹੜੀ ਕਾਰਜ ਕਰਨੀ ਹੈ, ਉਹਦਾ ਅੱਜ ਅਨਾਉਂਸ ਕਰੋਗੇ ਜਾਂ ਕਿ ਬਾਅਦ ਚ ਕਰੋਗੇ?
ਉਹ ਤੁਹਾਡੇ ਰੂਬਰੂ ਮੈਂ ਭਰਾਵਾਂ ਦੇ ਫਿਰ ਹੋਊਗਾ ਵੀ ਉਹਨਾਂ ਦੇ ਬਕਾਇਦਾ ਡਰੈਸ ਕੋਡ, ਸ਼ਰਤਾਂ ਪੂਰੀਆਂ ਕਰਨ ਤੋਂ ਬਾਅਦ ਉਹਨਾਂ ਦੀਆਂ ਜ਼ਿੰਮੇਵਾਰੀਆਂ ਭੱਜਦੇ ਨੇ, ਉਹਨਾਂ ਦੀਆਂ ਸਜ਼ਾਵਾਂ ਕੀ ਹੋਣਗੀਆਂ। ਅਸੀਂ ਨਗ ਪੂਰੇ ਨਹੀਂ ਕਰਾਂਗੇ, ਅਸੀਂ ਗੁਰੂ ਕਿਰਪਾ ਦੇ ਨਾਲ ਬੜੀ ਬਰੀਕੀ ਨਾਲ ਤੁਹਾਡੇ ਸਾਹਮਣੇ ਉਹ ਢਾਂਚਾ ਵੀ ਲੈ ਕੇ ਆਵਾਂਗੇ ਔਰ ਸਾਰਿਆਂ ਨੂੰ ਸੁਨੇਹਾ ਦਿੰਦੇ ਆ। ਔਰ ਦਲ ਇਹ ਜਿਹੜਾ ਸ਼ੇਰੇ ਪੰਜਾਬ ਦਲ ਹੈ, ਇਹਨੂੰ ਘਰ ਘਰ ਲੈ ਕੇ ਜਾਣਾ ਇਹ ਮੇਰੀ ਜ਼ਿੰਮੇਵਾਰੀ ਨਹੀਂ ਹੈ, ਤੁਹਾਡੀ ਹੈ, ਭਰਾਵਾਂ ਦੀ।